ਖਬਰ ਰਾਜਾ ਸੰਸੀ ਏਅਰਪੋਰਟ ਅੰਮ੍ਰਿਤਸਰ ਤੋਂ ਆ, ਜਿੱਥੇ ਕੁਝ ਸਮੇਂ ਬਾਅਦ 205 ਜਿਹੜੇ ਯੂਐਸ ਦੇ ਵੱਲੋਂ ਡਿਪੋਰਟ ਕੀਤੇ ਲੋਕ ਨੇ, ਉਹ ਪਹੁੰਚ ਰਹੇ ਨੇ। ਇੱਕ ਫੌਜੀ ਜਹਾਜ਼ ਜਿਹੜਾ C-70, ਜਿਹੜਾ C-17 ਏ, ਉਹ ਹੁਣ ਪਹੁੰਚ ਰਿਹਾ ਏ। ਕੁਝ ਸਮੇਂ ਦੇ ਵਿੱਚ ਜਿਹੜੀ ਉਸ ਦੀ ਲੈਂਡਿੰਗ ਹੋਵੇਗੀ, ਉਸ ਦੇ ਵਿੱਚ ਜਿਹੜੇ ਡਿਪੋਰਟ ਕੀਤੇ 205 ਭਾਰਤੀ ਨੇ, ਜਿਹੜੇ ਇਲੀਗਲ ਤੌਰ ਤੇ USA ਦੇ ਵਿੱਚ ਰਹਿ ਰਹੇ ਸੀ, ਤਾਂ ਹੁਣ ਉਹਨਾਂ ਨੂੰ ਡਿਪੋਰਟ ਕਰ ਦਿੱਤਾ ਗਿਆ ਹੈ। ਕੁੱਲ ਜਿਹੜੇ 18,000 ਪ੍ਰਵਾਸੀ ਭਾਰਤੀ ਨੇ, ਉਹਨਾਂ ਨੂੰ ਜਿਹੜਾ ਡਿਟੈਕਟ ਕੀਤਾ ਗਿਆ ਹੈ, ਉਹਨਾਂ ਦੀ ਪਹਿਚਾਣ ਕੀਤੀ ਗਈ ਆ, ਜਿਸ ਦੇ ਵਿੱਚੋਂ 1700 ਲੋਕਾਂ ਨੂੰ ਜਿਹੜਾ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਹੈ, ਜਿਸ ਦੇ ਵਿੱਚੋਂ 205 ਜਿਹੜਾ ਪਹਿਲਾ ਇੱਕ ਕਹਿ ਦਈਏ ਕਿ ਜਹਾਜ਼ ਹੈ, ਉਹ ਹੁਣ ਇੰਡੀਆ ਨੂੰ ਭਰ ਕੇ ਤੋਰਿਆ ਹੈ। ਅੰਮ੍ਰਿਤਸਰ ਦੇ ਵਿੱਚ 11:30 ਵਜੇ ਦੇ ਨਜ਼ਦੀਕ ਜਿਹੜੀ ਉਸ ਦੀ ਲੈਂਡਿੰਗ ਹੋਵੇਗੀ। ਫੌਜੀ ਜਹਾਜ਼ ਜਿਹੜਾ ਭੇਜਿਆ ਗਿਆ ਹੈ। ਤੁਸੀਂ ਦੇਖ ਸਕਦੇ ਹੋ ਕਿ ਜਿਹੜਾ donald trump 47ਵੇਂ ਰਾਸ਼ਟਰਪਤੀ ਬਣੇ ਨੇ ਅਮਰੀਕਾ ਦੇ, ਤਾਂ ਉਹਨਾਂ ਦੇ ਵੱਲੋਂ ਇਹ ਪਹਿਲਾ ਜਿਹੜਾ ਕਾਨੂੰਨ ਹੈ ਉਹ ਪਾਸ ਕੀਤਾ ਗਿਆ ਸੀ ਕਿ ਜਿੰਨੇ ਵੀ ਪ੍ਰਵਾਸੀ ਰਹਿੰਦੇ ਨੇ, ਇਲੀਗਲ ਤੌਰ ਤੇ ਰਹਿੰਦੇ ਨੇ, ਉਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਡਿਪੋਰਟ ਕਰਕੇ ਉਹਨਾਂ ਦੇ ਦੇਸ਼ਾਂ ਦੇ ਵਿੱਚ ਭੇਜਿਆ ਜਾਵੇ। ਤਾਂ ਪਹਿਲਾ ਜਿਹੜਾ ਜਹਾਜ਼ ਹੈ, ਫੌਜੀ ਜਹਾਜ਼ ਹੈ, ਉਹ ਇੰਡੀਆ ਨੂੰ ਭੇਜਿਆ ਗਿਆ ਹੈ। 205 ਭਾਰਤੀ ਜਿਹੜੇ ਪ੍ਰਵਾਸੀ ਨੇ, ਉਹਨਾਂ ਨੂੰ ਭੇਜਿਆ ਗਿਆ ਹੈ। ਉਹਨਾਂ ਦੇ ਵਿੱਚ ਗੁਜਰਾਤ ਦੇ ਲੋਕ ਵੀ ਹੋ ਸਕਦੇ ਨੇ, ਹਰਿਆਣਾ, ਦਿੱਲੀ, ਪੰਜਾਬ ਦੇ ਵੀ ਹੋ ਸਕਦੇ ਨੇ, ਜਿਹੜੇ 205 ਅੱਜ ਲੈਂਡਿੰਗ ਕਰਦੇ ਨੇ। ਤਸਵੀਰਾਂ ਤੁਹਾਨੂੰ ਰਾਜਾ ਸੰਸੀ ਏਅਰਪੋਰਟ ਦੀਆਂ ਦਿਖਾ ਰਹੇ ਹਾਂ, ਜਿੱਥੇ 205 ਭਾਰਤੀ ਜਿਹੜੇ ਡਿਪੋਰਟ ਹੋ ਕੇ ਆਏ ਨੇ। ਉਹਨਾਂ ਨੇ ਫਲਾਈਟ ਜਿਹੜੀ ਲੈਂਡਿੰਗ ਹੋਣੀ ਆ, ਉਸ ਤੋਂ ਬਾਅਦ ਜਿਹੜੀ ਉਹਨਾਂ ਦੇ ਕਾਗਜ਼ਾਂ ਦੀ ਪੂਰੀ ਵੈਰੀਫਿਕੇਸ਼ਨ ਕੀਤੀ ਜਾਣੀ ਹੈ, ਕਾਗਜ਼ਾਂ ਦੀ ਪੜਤਾਲ ਕੀਤੀ ਜਾਣੀ ਹੈ। ਜੇਕਰ ਕੋਈ ਕ੍ਰਿਮੀਨਲ ਰਿਕਾਰਡ ਦਾ ਨਿਕਲਿਆ ਤਾਂ ਉਸ ਨੂੰ ਉੱਥੋਂ ਹੀ ਡਿਟੇਨ ਕਰ ਲਿਆ ਜਾਵੇਗਾ। ਤੁਹਾਨੂੰ ਦੱਸ ਦਈਏ ਕਿ ਪਹਿਲਾਂ ਕੱਲ ਵੀ ਜਿਹੜੀਆਂ ਖਬਰਾਂ ਚੱਲੀਆਂ ਸੀ ਕਿ ਕਾਫੀ ਲੋਕ ਜਿਹੜੇ ਇੱਥੋਂ ਜਿਹੜਾ 2 ਨੰਬਰ ਦਾ ਧੰਦਾ ਕਰਕੇ ਉਹ ਅਮਰੀਕਾ ਭੱਜ ਜਾਂਦੇ ਆ, ਜਾਂ ਫਿਰ ਕਈ ਕੇਸਾਂ ਦੇ ਵਿੱਚ ਲੋੜੀਂਦੇ ਲੋਕ ਨੇ ਜਿਹੜੇ ਇੱਥੋਂ ਕਾਲੀ ਸੂਚੀ ਦੇ ਵਿੱਚ ਗਏ ਹੋਏ ਨੇ, ਉਹ ਅਮਰੀਕਾ ਚਲੇ ਗਏ ਸੀ। ਤਾਂ ਅਮਰੀਕਾ ਦੇ ਵਿੱਚੋਂ ਜਿੰਨੇ ਹੁਣ ਪ੍ਰਵਾਸੀ ਆ ਰਹੇ ਨੇ, ਪਹਿਲਾਂ ਉਹਨਾਂ ਦੀ ਪੜਤਾਲ ਹੋਵੇਗੀ, ਕਾਗਜ਼ ਚੈੱਕ ਹੋਣਗੇ, ਉਸ ਤੋਂ ਬਾਅਦ ਹੀ ਉਹਨਾਂ ਨੂੰ ਬਾਹਰ ਕੱਢਿਆ ਜਾਵੇਗਾ। ਜੇ ਕੋਈ ਸ਼ੱਕੀ ਪਾਇਆ ਜਾਂਦਾ ਤਾਂ ਉਹਨੂੰ ਉੱਥੋਂ ਹੀ ਡਿਟੇਨ ਕਰ ਲਿਆ ਜਾਵੇਗਾ। ਤੁਹਾਨੂੰ ਦੱਸ ਦਈਏ ਕਿ ਹੁਣ ਏਅਰਪੋਰਟ ਤੇ ਜਿਹੜੇ ਇਹ 205 ਭਾਰਤੀ ਆ ਰਹੇ ਨੇ, ਉਹਨਾਂ ਦੇ ਜਿਹੜੇ ਰਿਸ਼ਤੇਦਾਰ ਨੇ, ਕਰੀਬੀ ਨੇ, ਉਹ ਵੀ ਪਹੁੰਚ ਚੁੱਕੇ ਨੇ। ਜੋ ਤੁਸੀਂ ਦੇਖ ਸਕਦੇ ਹੋ ਕਿ ਪੂਰੀ ਜਿਹੜੀ ਭੀੜ ਹੈ ਉਹ ਰਾਜਾ ਸੰਸੀ ਏਅਰਪੋਰਟ ਤੇ ਬਣੀ ਹੋਈ ਹੈ। ਕਾਫੀ ਜਿਹੜੀਆਂ ਟੈਕਸੀਆਂ ਨੇ ਉਹ ਕਈ ਕਿਲੋਮੀਟਰਾਂ ਤੱਕ ਖੜੀਆਂ ਨੇ, ਕਿਉਂਕਿ ਕਾਫੀ ਜਿਹੜੇ ਲੋਕ ਨੇ ਉਹ ਆਪਣੇ ਰਿਸ਼ਤੇਦਾਰ, ਆਪਣੇ ਭੈਣ ਭਰਾ, ਆਪਣੇ ਪੁੱਤ ਨੂੰ ਲੈਣ ਜਿਹੜੇ ਨੇ ਉਹ ਪਹੁੰਚੇ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਇਹ ਪਹਿਲਾ ਜਿਹੜਾ ਜਹਾਜ਼ ਹੈ ਉਹ ਅਮਰੀਕਾ ਤੋਂ ਉੱਡਿਆ। ਪ੍ਰਵਾਸੀਆਂ ਦੇ ਲਈ ਜਿਹੜਾ ਕਾਨੂੰਨ ਬਣਾਇਆ, ਉਸ ਦੇ ਵਿੱਚ ਪਹਿਲਾ ਜਹਾਜ਼ ਭਾਰਤ ਭੇਜਿਆ ਗਿਆ ਹੈ। 205 ਜਿਹੜੇ ਭਾਰਤੀ ਨੇ, ਉਹਨਾਂ ਨੂੰ ਡਿਪੋਰਟ ਕਰਕੇ ਅਮਰੀਕਾ ਤੋਂ ਵਾਪਸ ਭੇਜਿਆ ਜਾ ਰਿਹਾ ਹੈ। ਵੱਡੀ ਖਬਰ ਹੈ ਕਿ ਕੁਝ ਸਮੇਂ ਦੇ ਵਿੱਚ ਉਹ ਫੌਜੀ ਜਹਾਜ਼ C-17 ਜਿਹੜਾ ਉਹ ਲੈਂਡ ਹੋ ਜਾਵੇਗਾ। ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਜਿਹੜਾ ਖਰਚਾ ਏ ਉਹ ਅਮਰੀਕੀ ਸਰਕਾਰ ਦੇ ਵੱਲੋਂ ਕੀਤਾ ਜਾ ਰਿਹਾ ਹੈ, Trump ਸਰਕਾਰ ਦੇ ਵੱਲੋਂ ਕੀਤਾ ਜਾ ਰਿਹਾ ਹੈ, ਕਿਉਂਕਿ ਸਾਰਿਆਂ ਤੋਂ ਜਿਹੜਾ ਮਹਿੰਗਾ ਖਰਚਾ ਉਹ ਫੌਜੀ ਜਹਾਜ਼ ਦਾ ਏ, ਜਿਹੜੇ ਜਹਾਜ਼ਾਂ ਦੇ ਵਿੱਚ ਹੁਣ ਇਹਨਾਂ ਨੂੰ ਡਿਪੋਰਟ ਕਰਕੇ ਭੇਜਿਆ ਜਾ ਰਿਹਾ। ਤਾਂ ਪਹਿਲਾਂ ਹੁਣ ਇਹਨਾਂ ਦੀ ਜਿਹੜੀ ਕਾਗਜ਼ੀ ਵੈਰੀਫਿਕੇਸ਼ਨ ਆ, ਕਾਗਜ਼ੀ ਪੜਤਾਲ ਆ, ਉਹ ਕੀਤੀ ਜਾਵੇਗੀ। ਉਸ ਤੋਂ ਬਾਅਦ ਹੀ ਜਿਹੜੀ ਉਹਨਾਂ ਨੂੰ ਉਹਨਾਂ ਦੇ ਵਾਰਸਾਂ ਦੇ ਜਿਹੜਾ ਹਵਾਲੇ ਕੀਤਾ ਜਾਵੇਗਾ। ਉਹਨਾਂ ਦੇ ਘਰ ਦੇ ਜਿਹੜੇ ਲੈਣ ਪਹੁੰਚੇ ਨੇ, ਕਿਸ ਦਾ ਭਰਾ ਪਹੁੰਚਿਆ, ਕਿਸ ਦਾ ਪਿਓ ਪਹੁੰਚਿਆ, ਕਿਸ ਦਾ ਕੋਈ ਰਿਸ਼ਤੇਦਾਰ ਪਹੁੰਚਿਆ। 11 11:30 ਵਜੇ ਦੇ ਨਜ਼ਦੀਕ ਜਿਹੜੀ ਇਹ ਫਲਾਈਟ ਆ ਉਹ ਲੈਂਡਿੰਗ ਕਰੇਗੀ। ਉਸ ਤੋਂ ਬਾਅਦ ਜਿਹੜਾ ਉਹਨਾਂ ਦੀ ਵੈਰੀਫਿਕੇਸ਼ਨ ਹੋਵੇਗੀ, ਉਸ ਤੋਂ ਬਾਅਦ ਜਿਹੜਾ ਉਹਨਾਂ ਨੂੰ ਏਅਰਪੋਰਟ ਤੋਂ ਬਾਹਰ ਕੱਢਿਆ ਜਾਵੇਗਾ। ਤੁਹਾਨੂੰ ਦੱਸ ਦਈਏ ਕਿ ਕੁਝ ਸਾਲ ਪਹਿਲਾਂ ਅਮਰੀਕਾ ਦੇ ਵਿੱਚ ਇੱਕ ਲੜਕੀ ਦਾ ਕਤਲ ਹੋ ਜਾਂਦਾ, ਜਿਸ ਤੋਂ ਬਾਅਦ ਲਗਾਤਾਰ donald trump ਦੇ ਵੱਲੋਂ ਕਿਹਾ ਜਾ ਰਿਹਾ ਸੀ ਕਿ ਇਹ ਜਿਹੜੇ ਪ੍ਰਵਾਸੀ ਨੇ ਇਹਨਾਂ ਨੂੰ ਬਾਹਰ ਕੱਢਿਆ ਜਾਵੇ, ਕਿਉਂਕਿ ਉਹ ਜਿਹੜਾ ਕਤਲ ਹੈ ਇੱਕ ਪ੍ਰਵਾਸੀ ਦੇ ਵੱਲੋਂ ਕੀਤਾ ਗਿਆ ਸੀ। ਇੱਕ ਖਬਰ ਹੋਰ ਵੀ ਜਿਹੜੀ ਨਿਕਲ ਕੇ ਸਾਹਮਣੇ ਆਈ ਹੈ, ਵੱਡੀ ਖਬਰ ਹੈ ਉਹ ਵੀ ਕਿ ਜਿਹੜੇ ਵੀ ਅਮਰੀਕਾ ਦੇ ਵਿੱਚ ਕ੍ਰਿਮੀਨਲ ਰਿਕਾਰਡ ਵਾਲੇ ਜਿਹੜੇ ਪ੍ਰਵਾਸੀ ਨੇ ਉਹਨਾਂ ਨੂੰ ਇੱਕ ਜਿਹੜੀ ਸਪੈਸ਼ਲ ਜੇਲ੍ਹ ਦੇ ਵਿੱਚ ਰੱਖਿਆ ਜਾਵੇਗਾ, ਜਿਹੜੀ ਜੇਲ੍ਹ ਕੁਝ ਸਾਲ ਪਹਿਲਾਂ ਜਿਹੜੀ ਹੈ ਉਹ ਬੰਦ ਕਰ ਦਿੱਤੀ ਗਈ ਸੀ, ਕਿਉਂਕਿ ਉੱਥੇ ਇੱਕ ਖਤਰਨਾਕ ਜਿਹੜੀ ਜੇਲ੍ਹ ਹੈ ਉਸ ਦਾ ਨਾਮ ਉਸ ਨੂੰ ਦਿੱਤਾ ਗਿਆ ਹੈ। ਤਾਂ ਉੱਥੇ ਜਿਹੜੇ ਕ੍ਰਿਮੀਨਲ ਰਿਕਾਰਡ ਵਾਲੇ ਪ੍ਰਵਾਸੀ ਹੋਣਗੇ ਉਹਨਾਂ ਨੂੰ ਉੱਥੇ ਭੇਜਿਆ ਜਾਵੇਗਾ। ਉਹ ਕਿਸੇ ਵੀ ਦੇਸ਼ ਦੇ ਜਿਹੜੇ ਲੋਕ ਨੇ ਹੋ ਸਕਦੇ ਆ, ਜੇ ਕਿਸੇ ਤੇ ਕ੍ਰਿਮੀਨਲ ਰਿਕਾਰਡ ਹੈ ਤਾਂ ਉਹਨਾਂ ਨੂੰ ਜਿਹੜਾ ਉੱਥੇ ਭੇਜਿਆ ਜਾਊਗਾ। ਵੱਡੀ ਖਬਰ ਹੈ ਕਿ ਹੁਣ 11 11:30 ਵਜੇ ਦੇ ਕਰੀਬ ਜਿਹੜੇ 205 ਭਾਰਤੀ ਨੇ ਜਿਹੜੇ ਉਹ ਡਿਪੋਰਟ ਹੋ ਕੇ ਭਾਰਤ ਪਹੁੰਚ ਰਹੇ ਆ। ਪਹਿਲਾ ਜਹਾਜ਼ ਆ ਜਿਹੜਾ ਉਹ ਇੰਡੀਆ ਨੂੰ ਭੇਜਿਆ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਕਈ ਜਿਹੜੇ ਨੇ ਉਹ ਲੱਖਾਂ ਰੁਪਈਆ ਲਾ ਕੇ ਜਿਹੜਾ ਆਪਣਾ ਚੰਗੇ ਭਵਿੱਖ ਦੇ ਲਈ ਅਮਰੀਕਾ ਗਏ ਸੀ, ਪਰ 2 ਨੰਬਰ ਦੇ ਵਿੱਚ ਜਾਣ ਕਰਕੇ ਜਿਹੜਾ ਹੁਣ ਉਹਨਾਂ ਨੂੰ ਵਾਪਸੀ ਜਿਹੜਾ ਭਾਰਤ ਪਰਤਣਾ ਪਿਆ। ਇਹ ਵੱਡੀ ਖਬਰ ਹੈ, ਕਿਉਂਕਿ ਜਿਹੜੇ ਆਲੇ ਦੁਆਲੇ ਦੇ ਬਾਰਡਰ ਨੇ ਸਭ ਤੋਂ ਜਿਹੜੇ ਜ਼ਿਆਦਾ ਲੋਕ ਨੇ ਉਹ ਅਮਰੀਕਾ ਦਾ ਰੁਖ ਕਰਦੇ ਸੀ, 2 ਨੰਬਰ ਦੇ ਵਿੱਚ ਅਮਰੀਕਾ ਜਾਂਦੇ ਸੀ, ਤਾਂ ਉਹਨਾਂ ਤੇ ਹੁਣ ਵੱਡੀ ਤਲਵਾਰ ਲਟਕੀ ਹੈ। ਜਿਹੜੇ ਬਾਰਡਰ, ਚਾਹੇ ਉਹ ਮੈਕਸੀਕੋ ਬਾਰਡਰ ਹੋ ਗਿਆ, ਚਾਹੇ ਕੈਨੇਡਾ ਬਾਰਡਰ ਹੋ ਗਿਆ, ਤਾਂ ਉਹਨਾਂ ਨੂੰ ਵੀ ਜਿਹੜਾ ਉਹ ਸੀਲ ਪੂਰਾ ਕੀਤਾ ਹੋਇਆ ਤਾਂ ਕਿ ਕੋਈ ਵੀ ਜਿਹੜਾ ਪ੍ਰਵਾਸੀ ਹੈ ਉਹ ਗੈਰ ਕਾਨੂੰਨੀ ਢੰਗ ਦੇ ਨਾਲ ਅਮਰੀਕਾ ਦੇ ਵਿੱਚ ਦਾਖਲ ਨਾ ਹੋ ਸਕੇ।